ਕਿੱਥੇ ਚੱਲੀ? ਕਿੱਥੇ ਚੱਲੀ? ਬੂਟ ਪਾਓ ਕਹਿੰਦਾ ਮੇਰੇ। ਨਾ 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 ਨਾ, ਡੇਗ ਨਾ ਜਾਈਂ, ਡੇਗ ਨਾ ਜਾਈਂ।
ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਸ਼ੁਰੂਆਤ ਕਰਦੇ ਹਾਂ ਅੱਜ ਦੇ ਨਵੇਂ ਵਲੌਗ ਦੀ। ਤੇ ਮੈਂ ਝਾੜੂ ਵਗੈਰਾ ਸਾਰਾ ਫੇਰ ਕੇ ਹਟੀ ਸੀਗੀ ਤੇ ਖਲਾਰਾ ਜਿਹਾ ਪਿਆ ਸੀ ਪਹਿਲਾਂ, ਬੱਦਲ ਬੁੱਦਲ ਬਹੁਤ ਹੋਏ ਹੋਏ ਸੀਗੇ ਤੇ ਹੁਣ ਫੇਰ ਧੁੱਪ ਜੀ ਨਿਕਲ ਆਈ ਆ। ਤੇ ਟਾਈਮ ਹੋ ਗਿਆ, ਸ਼ਾਮ ਦੇ 5 ਵੱਜ ਗਏ ਆ। ਤੇ ਆਪਾਂ ਹੁਣ ਬਸ ਰਸੋਈ ਸਾਫ਼ ਕਰਨੀ ਆ। ਤੇ ਭਾਂਡੇ ਭੁੰਡੇ ਆ ਵੀ ਕਿੱਦਾਂ ਖਲਾਰਾ ਪਿਆ ਆ, ਇਹੀ ਆਪਾਂ ਚੱਕਣਾ ਹੁਣ। ਤੇ ਫੇਰ ਚੱਕ ਕੇ ਮੰਮੀ ਹੁਣ ਜਾਊਂਗੇ ਬਾਅਦ ਚੋਂ ਆਣੀ ਦੁਕਾਨ ਤੇ। ਦੇਖਦੇ ਕੀ ਬਣਾਉਣਾ ਆ। ਸਬਜ਼ੀ ਵਾਲਾ ਤਾਂ ਸਾਡੇ ਪਿੰਡ ਆਉਂਦਾ ਹੀ ਨਹੀਂ ਕੋਈ। ਪਿੰਡ ਤਾਂ ਆਉਂਦੇ ਹੋਣਗੇ, ਸਾਡੇ ਘਰ ਹੈਗੇ ਬਾਹਰ ਬਾਹਰ ਇੱਧਰ ਕਲੋਨੀਆਂ ਵਾਲਾ, ਤੇ ਪਤਾ ਨਹੀਂ ਕੋਈ ਆਊਗਾ ਕਿ ਨਹੀਂ। ਲਓ ਜੀ, ਆਪਾਂ ਕੜ੍ਹੀ ਅੱਜ ਬਣਾਉਣੀ ਸੀਗੀ ਤੇ ਕੁਛ ਸੁੱਝਿਆ ਨਹੀਂ ਕੀ ਬਣਾਈਏ, ਕੀ ਬਣਾਈਏ। ਫਿਰ ਲੱਸੀ ਉੱਥੋਂ ਲਿਆਂਦੀ, ਇੱਥੇ ਗੁਆਂਢੀਆਂ ਦੇ ਕੋਲ ਹੀ ਘਰ ਆ, ਤੇ ਉੱਥੋਂ ਲਿਆਂਦੀ ਥੋੜ੍ਹੀ ਜਿਹੀ ਗਲਾਸ ਕੁ, ਤੇ ਫਿਰ ਉਹਨਾਂ ਬਣਾਈ ਲੱਸੀ। ਸਾਡੇ ਥੋੜ੍ਹੀ ਜਿਹੀ ਪਈ ਸੀ ਬਣੀ ਉਹ, ਤੇ ਉਹ ਚੁੱਲ੍ਹੇ ਤੇ ਬਣਦੀ ਪਈ ਆ ਕੜ੍ਹੀ। ਤੇ ਮੈਂ ਹੁਣੇ ਤੜਕਾ ਲਗਾ ਕੇ ਬੈਠੀ ਸੀਗੀ ਤੇ ਫਿਰ ਮੈਂ ਕਿਹਾ ਥੋੜ੍ਹਾ ਜਿਹਾ ਵਲੌਗ ਬਣਾ ਲਵਾਂ। ਤੇ ਪਹਿਲਾਂ ਬੱਦਲਬਾਜ਼ੀ ਜੀ ਬਹੁਤ ਜ਼ਿਆਦਾ ਹੋਈ ਸੀ, ਹਜੇ ਵੀ ਉੱਦਾਂ ਘੁਲਿਆ ਘੁਲਿਆ ਜਿਹਾ ਆ, ਪਰ ਪਿਆ ਨਹੀਂ ਮੀਂਹ। ਜੇ ਆ ਜਾਵੇ ਤਾਂ ਵਧੀਆ, ਹੁੰਮ ਜਿਹਾ ਬਹੁਤ ਜ਼ਿਆਦਾ ਹੋਇਆ ਪਿਆ ਆ। ਤੇ ਸਮਰ ਬੂਟ ਬਾਟ ਪਾ ਕੇ ਬਾਹਰ ਘੁੰਮੀ ਜਾਂਦਾ ਆ, ਕਦੀ ਆ ਜਾਂਦਾ ਅੰਦਰ ਨੂੰ, ਕਦੀ ਫੇਰ ਚੱਲ ਜਾਂਦਾ ਆ। ਹੁਣ ਮੰਮੀ ਨੂੰ ਲੈ ਕੇ ਵੀ ਬਾਹਰ ਚੱਲ ਗਿਆ ਆ, ਉਹ ਬਾਹਰ ਬੈਠੇ ਆ ਜਾ ਕੇ ਹੁਣ ਉੱਥੇ ਗੇਟਾਂ ਦੇ ਵਿੱਚ ਉੱਥੇ ਬੈਠੇ ਆ ਹੁਣ। ਤੇ ਲਓ ਜੀ, ਕੜੀ ਆਪਣੀ ਬਣ ਗਈ ਆ। ਤੇ ਇੱਧਰ ਆਪਾਂ ਦੁੱਧ ਰੱਖਿਆ ਉਬਲਣਾ, ਸਵੇਰੇ ਹੈ ਨਾ ਥੋੜ੍ਹਾ ਮਿਲਿਆ ਸੀਗਾ ਤਾਂ ਅੱਧਾ ਫਿਰ ਉਹਨੇ ਹੁਣ ਦਿੱਤਾ ਆ, ਉਹ ਆਪਾਂ ਹੁਣ ਉਬਾਲ ਲਵਾਂਗੇ ਦੁੱਧ ਨੂੰ।
ਲੈ ਲੈ ਲੈ, ਜਾ ਦੌੜ ਜਾ ਦੌੜ ਜਾ, ਹਾਏ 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 ਹਾਏ, ਝੂਟੇ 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 ਝੂਟੇ। ਨਹੀਂ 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 ਨਹੀਂ, ਦੌੜ ਹੀ ਗਿਆ, ਅੰਦਰ ਵੀ ਦੌੜਿਆ ਹੀ ਆਇਆ ਟਿੰਡਾ ਜਿਹਾ। ਚਲੋ ਜੀ, ਝੂਟੇ ਲੈ ਲੈ ਜੀ ਕਾਕਿਆਂ ਨੇ, ਕਾਕਿਆਂ ਨੇ, ਕਾਕਿਆਂ ਨੇ ਝੂਟੇ ਲੈ ਲਏ ਜੀ ਕਾਕਿਆਂ ਨੇ। ਆਏ ਹਾਏ, ਭੰਗੜਾ ਪਾ ਦੇ ਹੁਣ, ਭੰਗੜਾ ਪਾ ਦੇ, ਭੰਗੜਾ ਪਾ ਦੇ ਹੁਣ, ਭੰਗੜਾ। ਹਾਏ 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 ਆਏ ਹਾਏ, ਇੰਨਾ ਹੀ ਸੋਹਣਾ ਭੰਗੜਾ ਨੀ, ਇੰਨਾ ਸੋਹਣਾ ਭੰਗੜਾ, ਇੰਨਾ ਸੋਹਣਾ। ਆਏ।
ਲੱਗਾ ਖਾਣ। ਓਏ ਭੱਬੂ ਆ, ਦੰਦੀ ਵੱਢ ਦੇਣੀ ਉਹਨੇ। ਘਾਹ ਦੀ ਕੈਲੀ ਵੀ ਆ ਗਈ। ਫੜ ਲੈ ਕੈਲੀ ਇਹਨੂੰ। ਆ ਗਈ, ਆ ਗਈ, ਭੱਜਿਆ ਭੱਜਿਆ। ਓਏ ਓਏ ਓਏ, ਭੱਬੂ ਭੱਬੂ ਆ, ਭੱਬੂ ਆ, ਦੰਦੀ ਵੱਢ ਦੇਣੀ ਉਹਨੇ। ਖਾ ਲਾ।
ਖਾ ਲਾ। ਉਹਦੇ ਕੰਧ ਤੇ ਜਾਂਦਾ। ਉਹਦਾ ਉੱਚਾ ਚੱਲ ਗਿਆ ਆ। ਆਜਾ ਗੋਲੀ ਖਾਈਏ।
<laughs>
ਓਏ ਫੋਟੋ ਖਿਚਾ ਲਾ, ਉਹਦੇ ਫੋਟੋ ਖਿਚਾ ਲਾ।
ਆ ਦੇ ਇੱਧਰ ਦੇਖ,
ਉਹਦੇ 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 ਝੂਟੇ
ਇੱਧਰ ਨੂੰ ਹੋ, ਡੈਗ ਨਾ ਜਾਮੀ।
ਝੂਟੇ ਲੈ ਲਓ, ਝੂਟੇ ਲੈ ਲਓ।
ਹਾਏ ਹਾਏ, ਦੇ ਪਿਆ ਦੇ ਪਿਆ ਦੇ ਪਿਆ।
ਕਹਿੰਦਾ ਬੱਚਾ।
ਚੁਕ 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 ਚੁਕ।
ਆਹ।
ਭੰਗੜਾ ਪਾ ਦੇ ਸਮਰ ਦੇ।
ਤੇ ਹਾਂਜੀ, ਲਓ ਜੀ, ਟਾਈਮ ਹੋ ਗਿਆ ਆ 9:30 ਤੇ ਮੇਰੀ ਵੀ ਅੱਜ ਸਿਹਤ ਠੀਕ ਜੀ ਨਹੀਂ ਹੈਗੀ। ਸਮਰ ਦੇ ਪਾਪਾ ਵੀ ਇੱਦਾਂ ਹੀ ਆ, ਥੱਕ ਜਿਹੇ ਗਏ, ਸਿਹਤ ਠੀਕ ਨਹੀਂ ਹੈਗੀ। ਸਮਰ ਦੇ ਵੀ ਸੱਟ ਜਿਹੀ ਲੱਗ ਗਈ ਇਹਦੇ ਇੱਥੇ ਕੂਹਣੀ ਵੱਜੀ ਜਦੋਂ ਪਹਿਲਾਂ ਐਲਕਾ ਕਰਦਾ ਸੀ, ਉਹਦੇ ਪਾਪਾ ਦੀ ਵੱਜੀ ਕੂਹਣੀ ਜ਼ੋਰ ਨਾਲ ਉਹਦੇ ਮੂੰਹ ਤੇ। ਫਿਰ ਇੱਦਾਂ ਅੱਜ ਵਲੌਗ ਵੀ ਨਹੀਂ ਇੰਨਾ ਕੋਈ ਖਾਸ ਕੁਛ ਸ਼ੂਟ ਕਰ ਹੋਇਆ। ਰੋਟੀ ਪਾਣੀ ਆਪਾਂ ਖਾ ਲਿਆ ਆ ਤੇ ਇੱਥੇ ਕਰਦੇ ਆ ਵਲੌਗ the and. ਉਮੀਦ ਕਰਦੇ ਤੁਹਾਨੂੰ ਸਾਡਾ ਵਲੌਗ ਜ਼ਰੂਰ ਪਸੰਦ ਆਇਆ ਹੋਊਗਾ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ। ਧੰਨਵਾਦ ਜੀ।